ਇੱਕ ਸੰਸਦ ਦੀ ਸੀਟ ਛੱਡਣਗੇ ਰਾਹੁਲ ਗਾਂਧੀ, ਹੁਣ ਰਾਏਬਰੇਲੀ ਤੋਂ ਰਹਿਣਗੇ ਸੰਸਦ ਮੈਂਬਰ। ਸਤਿ ਸ਼੍ਰੀ ਅਕਾਲ ਜੀ, Riyasat News ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤ ਤੁਹਾਡੇ ਨਾਲ। ਤਾਂ ਲੋਕ ਸਭਾ ਚੋਣਾਂ ਹੋ ਕੇ ਹਟੀਆਂ ਨੇ, ਜਿੱਥੇ ਰਾਹੁਲ ਗਾਂਧੀ ਦੋ ਸੀਟਾਂ ਤੇ ਰਹੇ, ਕੇਰਲ ਦੀ ਵਾਇਨਾਡ ਤੋਂ ਵੀ ਉਹ ਜੇਤੂ ਰਹੇ ਔਰ ਉੱਥੇ ਜੇ ਰਾਏਬਰੇਲੀ ਦੀ ਗੱਲ ਕੀਤੀ ਜਾਵੇ ਉੱਤਰ ਪ੍ਰਦੇਸ਼ ਦੀ, ਤਾਂ ਉੱਥੇ ਵੀ ਉਹ ਜੇਤੂ ਰਹੇ। ਤਾਂ ਹੁਣ ਗੱਲ ਇਹ ਹੋ ਗਈ ਕਿ ਲੜ ਤਾਂ ਸਕਦੇ ਆ ਪਰ ਰਹਿ ਇੱਕ ਸੀਟ ਤੇ ਹੀ ਸਕਦੇ ਆ ਸੰਸਦ ਦੇ ਤੌਰ ਤੇ। ਤਾਂ ਇਸ ਦੇ ਮੁਤਾਬਿਕ ਕਾਂਗਰਸ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ। ਮੱਲਿਕਾਰਜੁਨ ਖੜਗੇ ਨੇ ਇਹ ਜਾਣਕਾਰੀ ਸਾਂਝੀ ਕੀਤੀ। ਜਦੋਂ ਸਾਰੀ ਪਾਰਟੀ ਇਕੱਠੀ ਹੋਈ ਤਾਂ ਮੀਟਿੰਗ ਉਹਨਾਂ ਦੀ ਹੋਈ, ਤਾਂ ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਵਾਇਨਾਡ ਤੋਂ ਸੰਸਦ ਨਹੀਂ ਰਹਿਣਗੇ, ਉਹ ਰਾਏਬਰੇਲੀ ਤੋਂ ਹੀ ਆਪਣਾ ਜਿਹੜਾ ਸੀਟ ਸੰਭਾਲਣਗੇ। ਤਾਂ ਉਸ ਤੋਂ ਇਲਾਵਾ ਉਹਨਾਂ ਨੇ ਇਹ ਜਾਣਕਾਰੀ ਵੀ ਸਾਂਝੀ ਕੀਤੀ ਕਿ ਰਾਹੁਲ ਗਾਂਧੀ ਦੀ ਥਾਂ ਉਹਨਾਂ ਦੀ ਭੈਣ ਪ੍ਰਿਯੰਕਾ ਗਾਂਧੀ ਜਿਹੜੇ ਹੋਣਗੇ ਵਾਇਨਾਡ ਸੀਟ ਸੰਭਾਲਣਗੇ ਤੇ ਉੱਥੋਂ ਲੜਨਗੇ, ਤੇ ਰਾਹੁਲ ਗਾਂਧੀ ਹੁਣ ਅਸਤੀਫਾ ਦੇਣਗੇ ਜਿਹੜੀ ਕੇਰਲ ਦੀ ਵਾਇਨਾਡ ਸੀਟ ਹੈ। ਤਾਂ ਉਹਨਾਂ ਨੇ ਇਹ ਵੀ ਕਿਹਾ ਇਸ ਤੋਂ ਇਲਾਵਾ ਕਿ ਅਸੀਂ ਜੋ ਵਾਅਦੇ ਤੁਹਾਡੇ ਨਾਲ ਕੀਤੀ ਸੀ, ਵਾਇਨਾਡ ਬਹੁਤ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਔਰ ਬਹੁਤ ਔਖਾ ਫੈਸਲਾ ਸੀ ਮੇਰੇ ਲਈ ਇਹ ਲੈਣਾ ਕਿ ਮੈਂ ਕਿਸ ਤਰ੍ਹਾਂ ਚੂਜ਼ ਕਰਾਂ ਕੋਈ ਸੀਟ, ਪਰ ਮੈਂ ਆਪਣੀ ਭੈਣ ਪ੍ਰਿਯੰਕਾ ਨੂੰ ਇੱਥੇ ਉਤਾਰ ਰਿਹਾ। ਤਾਂ ਅਸੀਂ ਜੋ ਵਾਅਦੇ ਕੀਤੇ ਸੀ ਤੁਹਾਡੇ ਨਾਲ, ਜੋ ਮੈਂ ਕਿਹਾ ਸੀਗਾ ਉਹ ਮੈਂ ਬਿਲਕੁਲ ਪੂਰਾ ਕਰਾਂਗਾ। ਕਾਨੂੰਨ ਦੇ ਅਨੁਸਾਰ ਰਾਹੁਲ ਗਾਂਧੀ ਨੂੰ ਇੱਕ ਸੀਟ ਖਾਲੀ ਕਰਨੀ ਪਏਗੀ। ਰਾਹੁਲ ਰਾਏਬਰੇਲੀ ਸੀਟ ਰੱਖਣਗੇ ਤੇ ਵਾਇਨਾਡ ਲੋਕ ਸਭਾ ਸੀਟ ਖਾਲੀ ਕਰ ਦੇਣਗੇ। ਅਟਕਲਾਂ ਹੋਣੀਆਂ ਸ਼ੁਰੂ ਹੋ ਗਈਆਂ ਸੀ ਜਦੋਂ ਰਾਹੁਲ ਗਾਂਧੀ ਦੋਨਾਂ ਸੀਟਾਂ ਤੇ ਲੜੇ ਤੇ ਦੋਨਾਂ ਤੋਂ ਹੀ ਜਿੱਤ ਗਏ, ਪਰ ਚੂਜ਼ ਕਰਨਾ ਔਖਾ ਸੀਗਾ ਕਿ ਰਾਹੁਲ ਗਾਂਧੀ ਕਿਹੜੀ ਸੀਟ ਛੱਡਣਗੇ। ਤਾਂ ਹੁਣ ਕਾਂਗਰਸ ਦੇ ਪ੍ਰਧਾਨ ਨੇ ਇਹ ਸਪਸ਼ਟ ਹੀ ਕਰ ਦਿੱਤਾ ਕਿ ਰਾਹੁਲ ਰਾਏਬਰੇਲੀ ਤੋਂ ਹੀ ਸੰਸਦ ਮੈਂਬਰ ਬਣੇ ਰਹਿਣਗੇ ਤੇ ਨਾਲ ਹੀ ਮੱਲਿਕਾਰਜੁਨ ਖੜਗੇ ਨੇ ਐਲਾਨ ਕੀਤਾ ਕਿ ਪ੍ਰਿਯੰਕਾ ਗਾਂਧੀ ਵਾਇਨਾਡ ਤੋਂ ਚੋਣ ਲੜਨਗੇ, ਚੋਣ ਰਾਜਨੀਤੀ ਵਿੱਚ ਉਸ ਦੀ ਐਂਟਰੀ ਕਰਾਉਣਗੇ। ਔਰ ਇਸ ਤੋਂ ਪਹਿਲਾਂ ਉਹ ਪਾਰਟੀ ਦੇ ਸੰਗਠਨ ਦੇ ਵਿੱਚ ਅਹੁਦਾ ਸੰਭਾਲ ਚੁੱਕੇ ਨੇ, ਪਰ ਹੁਣ ਤੱਕ ਕੋਈ ਚੋਣ ਨਹੀਂ ਲੜੇ। ਤਾਂ ਪ੍ਰਿਯੰਕਾ ਗਾਂਧੀ ਜਿਹੜੇ ਨੇ ਉਹਨਾਂ ਦੀ ਸ਼ੁਰੂਆਤ ਜਿਹੜੀ ਹੈ ਵਾਇਨਾਡ ਤੋਂ ਕਰਵਾਈ ਜਾਏਗੀ, ਪਰ ਬਹੁਤ ਜ਼ਿਆਦਾ ਔਖਾ ਹੁੰਦਾ ਜਦੋਂ ਇੰਨੀ ਮਿਹਨਤ ਕਰਕੇ ਦੋਨੋਂ ਸੀਟਾਂ ਜਿੱਤ ਲਈਆਂ ਜਾਣ ਤੇ ਉਹਨਾਂ ਨੂੰ ਛੱਡਣਾ ਪੈ ਜੇ, ਉਹ ਵੀ ਸੰਸਦ ਦੀ ਸੀਟ, ਤਾਂ ਬਹੁਤ ਜ਼ਿਆਦਾ ਉਹ ਫੈਸਲਾ ਲੈਣਾ ਔਖਾ ਹੋ ਜਾਂਦਾ। ਤਾਂ ਹੁਣ ਜੇਕਰ ਉੱਥੇ ਚੋਣਾਂ ਦੁਬਾਰਾ ਵੀ ਹੁੰਦੀਆਂ ਨੇ, ਰਾਹੁਲ ਗਾਂਧੀ ਛੱਡਦੇ ਨੇ ਉਹ ਸੀਟ, ਤਾਂ ਜੇ ਚੋਣਾਂ ਹੁੰਦੀਆਂ ਨੇ, ਜੇ ਪ੍ਰਿਯੰਕਾ ਗਾਂਧੀ ਨੂੰ ਉਸ ਸੀਟ ਤੋਂ ਉਮੀਦਵਾਰ ਲਈ ਖੜਾਇਆ ਜਾਂਦਾ, ਕੀ ਉੱਥੋਂ ਦੇ ਲੋਕ ਦੁਬਾਰਾ ਭਰੋਸਾ ਕਰਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣਗੇ ਕਿ ਪ੍ਰਿਯੰਕਾ ਗਾਂਧੀ ਨੂੰ ਉੱਥੋਂ ਦੀ ਸੰਸਦ ਮੈਂਬਰ ਬਣਾਉਣਗੇ ਜਾਂ ਨਹੀਂ, ਇਹ ਲੋਕਾਂ ਦਾ ਫੈਸਲਾ ਹੈ।